ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਕੋਲ ਆਏ ਆ ਦਲਜੀਤ ਤੇ ਪੰਥ।
ਬਿਲਕੁਲ ਬਿਲਕੁਲ।
ਤੇ ਬੜੀ ਰੌਣਕ ਲੱਗੀ ਸੀ ਘਰ 'ਚ।
ਆਜ ਪੰਥਾ ਦਾ।
ਤੇ ਰਾਤ ਰਹੇ ਆ ਤੇ ਹੁਣ ਕਹਿਣ ਡੇ ਸਾਨੂੰ ਛੱਡ ਕੇ ਆਓ, ਤੇ ਹੁਣ ਅਸੀਂ ਚੱਲ ਜਾਣਾ ਵਾ। ਅਸੀਂ ਤੇ ਜ਼ੋਰ ਲਾਉਣ ਡੇ ਸਾਰੇ ਜਾਣੇ ਵੀ ਰਹਿ ਲਓ ਅੱਜ ਰਹਿ ਲਓ, ਪਰ ਆਂਦੇ ਵੀ ਨਹੀਂ। ਤੇ ਉੱਥੇ ਵੀ ਇਦਾਂ ਵਾ ਵੀ ਮੰਮੀ ਕੋ ਕੰਮ ਨਹੀਂ ਹੁੰਦਾ ਹੁਣ ਕੋਈ ਵੀ।
ਨਹੀਂ ਗਾ ਸਰਦਾ ਉੱਥੇ ਵੀ।
ਹਾਂ।
ਹੂੰ।
ਤੇ ਇਹ ਆ ਵੀ ਫਿਰ ਦਲਜੀਤ ਦੇ ਬਿਨਾਂ ਵੀ ਉਹਨਾਂ ਦਾ ਸਰਦਾ ਨਹੀਂਗਾ। ਤੇ ਉਹਨਾਂ ਦੇ ਸਵੇਰ ਤੋਂ ਨੌ ਵਜੇ ਦੇ ਫੋਨ ਆਉਣ ਡਿਆ ਪਿਆ ਵੀ ਦਲਜੀਤ ਨੂੰ ਛੱਡ ਜਾਓ, ਦਲਜੀਤ ਨੂੰ ਛੱਡ ਜਾਓ। ਉਹਦਾ ਸਾਡਾ ਬੜਾ ਜੀ ਲੱਗਾ ਸੀਗਾ ਦਲਜੀਤ ਦੇ ਨਾਲ, ਪੰਥ ਨਾਲ ਘਰ ਚ ਰੌਣਕ ਜੀ ਆਈ।
ਸਹੀ ਗੱਲ ਆ।
ਤੇ ਇਹ ਆ ਵੀ ਚਲੋ ਪਰਮਾਤਮਾ ਇਦਾਂ ਸਾਡਾ ਪਿਆਰ ਬਣਾਈ ਰੱਖੇ ਸੱਚੇ ਪਾਤਸ਼ਾਹ।
ਹਾਂ।
ਤੇ ਬਾਕੀ ਤੁਹਾਡਾ ਪਿਆਰ ਬਹੁਤ ਮਿਲਣ ਡਿਆ ਸਾਰਿਆਂ ਦਾ। ਤੇ ਹੁਣ ਸਾਡੀ ਨਵੀਂ ਸੀਰੀਜ਼ ਜਿਹੜੀ ਸ਼ੁਰੂ ਹੋਈ ਹੈ ਨਾ ਦਲਜੀਤ?
ਹਾਂਜੀ ਹਾਂਜੀ।
ਤੇ ਆਪਣੀ ਤੇ ਸ਼ਰੀਕਾ।
ਇੱਕ ਸ਼ਰੀਕਾ,
ਇੱਕ ਸ਼ਰੀਕਾ,
ਹਾਂ, ਨੌ ਸੱਸ ਦਾ ਕਲੇਸ਼,
ਇੱਕ ਨੂੰਹ ਸੱਸ ਦਾ ਕਲੇਸ਼।
ਕਲੇਸ਼।
ਨਨਾਣ ਭਰਜਾਈ ਨੌ ਸੱਸ ਬਣੀਆਂ।
ਇਸ ਤਰ੍ਹਾਂ ਹੀ ਆ, ਚਲੋ ਰਲ ਮਿਲ ਕੇ ਹੀ ਆ।
ਤੇ ਆਹੋ, ਤੇ ਤੁਹਾਡੇ ਵਾਸਤੇ ਸਾਨੂੰ ਹੁੰਦਾ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ, ਤੁਹਾਨੂੰ ਪਸੰਦ ਆਉਣ।
ਬਿਲਕੁਲ ਜੀ ਬਿਲਕੁਲ।
ਤੇ ਤੁਸੀਂ ਸਾਰੇ ਜਾਣੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ ਵੀ ਤੁਹਾਨੂੰ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਵਾ। ਤੇ ਇੱਕ ਗੱਲ ਮੈਂ ਹੋਰ ਕਰਨੀ ਆ ਵੀ ਕਈ ਜਾਣੇ ਨਾ ਬੜੇ ਬੈਡ ਕਮੈਂਟ ਵੀ ਕਰਦੇ ਆ, ਹਨਾ ਦਲਜੀਤ?
ਹਾਂਜੀ ਹਾਂਜੀ ਹਾਂ।
ਹੂੰ ਹੂੰ।
ਜਿੱਦਾਂ ਕਿ ਰੋਲ ਦੇ ਹਿਸਾਬ ਦੇ ਨਾਲ ਮੈਨੂੰ ਰੋਲ ਕਰਨਾ ਪੈਂਦਾ ਵਾ, ਜਿੱਦਾਂ ਸੀਨ ਹੁੰਦਾ ਵਾ, ਜਿੱਦਾਂ ਮੈਨੂੰ ਰੋਲ, ਹਾਂ, ਨੇਚਰ ਇਦਾਂ ਦਾ।
ਹਾਂ, ਜ਼ਰੂਰੀ ਨਹੀਂ ਕਿ ਦੀਦੀ ਦਾ ਨੇਚਰ ਇਦਾਂ ਦਾ, ਦੀਦੀ ਦਾ ਨੇਚਰ ਬਹੁਤ ਵਧੀਆ ਵਾ।
ਤੇ ਜੇ ਅਸੀਂ ਸਾਰਾ ਕੁਝ ਸਿੰਪਲ ਹੀ ਪਾਈ ਜਾਈਏ, ਹਾਂ ਸੱਸ ਵੀ ਬੜੀ ਚੰਗੀ ਹੈ, ਨੂੰਹ ਵੀ ਬੜੀ ਚੰਗੀ, ਤੇ ਸਟੋਰੀ ਕਾਹਦੀ ਬਣਾਈਏ ਫਿਰ?
ਨਹੀਂ ਨਹੀਂ, ਬੜੇ ਵਧੀਆ। ਹਾਂ,
ਤੇ ਇਹ ਆ ਕਿ ਬੜੇ ਘਰਾਂ ਵਿੱਚ ਇਦਾਂ ਹੁੰਦਾ ਵਾ, ਜ਼ਰੂਰੀ ਨਹੀਂ ਆ ਕਿ ਸਾਰੇ ਜਿਹੜੇ ਉਹ ਬਹੁਤ ਵਧੀਆ ਸੱਸਾਂ ਵਾ ਤੇ ਬਹੁਤ ਵਧੀਆ ਨੂੰਹਾਂ ਵਾ, ਸਾਰੇ ਮਤਲਬ ਕੁਛ ਨਾ ਕੁਛ ਖਟਪਟ ਜਿਹੀ ਹੁੰਦੀ ਰਹਿੰਦੀ ਸਾਰਿਆਂ ਦੇ ਰਿਸ਼ਤਿਆਂ ਦੇ ਵਿੱਚ।
ਬਿਲਕੁਲ।
ਤੇ ਕਈ ਕਹਿੰਦੇ ਆ ਕਿ ਜੀਵਨ ਤੇ ਨੈਗੇਟਿਵ ਰੋਲ ਬੜੇ ਕਰਦੀ ਆ, ਤੇ ਮੈਨੂੰ ਸਾਰੇ ਇਹ ਗੱਲ ਕਹਿ ਦਿੰਦੇ ਆ ਕਿ ਨੈਗੇਟਿਵ ਰੋਲ ਜਿਹੜਾ ਤੁਹਾਨੂੰ ਜੱਚਦਾ ਵਾ ਤੁਸੀਂ ਕਰ ਸਕਦੇ ਜੇ। ਤੇ ਮੈਂ ਵੀ ਫਿਰ ਇਹ ਕਹਿੰਦੀ ਆ ਵੀ ਰੋਲ ਕਰਨ ਦੇ ਨਾਲ ਬੰਦਾ ਮਾੜਾ ਥੋੜੀ ਹੋ ਜਾਂਦਾ ਵਾ, ਫਿਰ ਕੀ ਆ ਉਹ ਤੇ।
ਨਹੀਂ, ਇਹ ਤੇ ਗੱਲ ਹੈਗੀ ਆ।
ਉਹ ਤੇ
ਦੱਸਾਂ ਗੱਲ ਕੀ ਆ, ਲੋਕਾਂ ਦੀ
ਹਾਂ,
ਬਸ ਸੀਰੀਅਲ ਦੇ ਤੌਰ ਤੇ ਕਰਦੇ ਆ।
ਮਤਲਬ ਇਹੋ ਥੁਰੀ ਆ ਵੀ ਮਤਲਬ ਜਿਸ ਤਰ੍ਹਾਂ ਦਾ ਉੱਥੇ ਕਰਦੇ ਇਸ ਤਰ੍ਹਾਂ ਦੇ ਘਰ ਵੀ ਇਸ ਤਰ੍ਹਾਂ ਰਹਿੰਦੇ ਹਰੇ।
ਇਹ ਤਰ੍ਹਾਂ ਦੇ ਘਰੇ ਰਹਿੰਦੇ ਆ।
ਨਹੀਂ ਨਹੀਂ, ਦੀਦੀ ਬਹੁਤ ਚੰਗੇ ਆ, ਬਹੁਤ ਵਧੀਆ ਨੇਚਰ ਆ ਦੀਦੀ ਦਾ।
ਹਾਂ ਹਾਂ। ਨਹੀਂ ਤੇ ਮੈਂ ਕਹਿਣ ਡਿਆ ਇਹੋ ਜਿਹੇ ਬੰਦੇ ਨੇ ਇੱਕ ਪਲ ਕੱਟਣਾ ਔਖਾ ਹੋ ਜੇ।
ਸਹੀ ਗੱਲ ਆ।
ਜਿੱਦਾਂ ਦੇ ਮੈਨੂੰ ਵਿਖਾਇਆ ਜਾਂਦਾ ਵੀਡੀਓ ਦੇ ਵਿੱਚ, ਨਹੀਂ ਤੇ ਮੇਰੇ ਨਾਲ ਤੇ ਇੱਕ ਮਿੰਟ ਨਹੀਂ ਕੋਈ ਕੱਢ ਸਕਦਾ ਜਿੱਦਾਂ ਦਾ ਮੈਨੂੰ ਦੱਸਿਆ ਵਾ।
ਸਹੀ ਗੱਲ ਤਾਂ।
ਹੁਣ ਮਾਨਪੁਰ ਟੀਵੀ ਤੇ ਵੀ ਦੋਵਾਂ ਵੀਡੀਓ 'ਚ ਮੇਰਾ ਨੈਗੇਟਿਵ ਰੋਲ ਹੀ ਉੱਥੇ ਵੀ ਚੱਲਣ ਡਿਆ ਵਾ।
ਹਾਂਜੀ ਹਾਂਜੀ ਹਾਂਜੀ।
ਹਾਂ।
ਤੇ ਬਾਕੀ ਇੱਥੇ ਆਪਣੀਆਂ ਇੱਧਰ ਵੀਡੀਓ ਜਿਹੜੀਆਂ ਮਨਜਿੰਦਰ ਜੀਵਨ ਟੀਵੀ ਤੇ ਤੇ ਮਨਜਿੰਦਰ ਜੀਵਨ ਵਲੌਗ ਤੇ ਵੀ ਨੈਗੇਟਿਵ ਆ।
ਨਹੀਂ, ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਦੀਦੀ ਦਾ ਨੈਗੇਟਿਵ ਰੋਲ ਨਾ ਹੀ ਆਵੇ, ਵਧੀਆ ਰੋਲ ਆਵੇ।
ਹਾਂ, ਤੇ ਮੈਂ ਇਹ ਸੋਚਨੀ ਆ ਕਿ ਹਾਏ ਇੰਨੀ ਮੈਨੂੰ ਨਫ਼ਰਤ ਕਰਨ ਡਿਆ ਪਏ ਸਾਰੇ, ਵੀ ਇੰਨਾ ਮੇਰੇ ਤੇ ਗੁੱਸਾ ਆਉਂਦਾ ਸਾਰਿਆਂ ਨੂੰ ਵੇਖ ਵੇਖ ਕੇ।
ਨਹੀਂ, ਦੱਸਾਂ ਗੱਲ ਕੀ ਆ, ਚਲੋ ਜਿਹੋ ਜਿਹਾ ਅਗਲੇ ਨੇ ਕਹਿਣਾ ਉਹੋ ਜਿਹਾ ਕਰਨਾ ਪੈਂਦਾ।
ਅਗਲੀ ਵਾਰੀ ਇਦਾਂ ਕਰਾਂਗੇ ਕਿ ਸਨੀ ਮਾਮੂ ਦਾ ਨੈਗੇਟਿਵ ਰੱਖ ਦਾਂਗੇ।
ਆਹੋ।
ਸਨੀ ਮਾਮੂ।
ਅਗਲੀ ਵਾਰ ਦਲਜੀਤ ਦਾ ਨੈਗੇਟਿਵ ਰੱਖ ਦੇਣਾ ਵਾ।
ਬਾਕੀ ਗੱਲ ਇੱਕ ਹੋਰ ਆ, ਇੱਥੇ ਲਾਗੇ ਛਾਗੇ ਪੂਰੀ ਜੀਵਨ ਦੀ ਸਿਫਤ ਹੈਗੀ ਆ ਪਿੰਡ ਦੇ ਵਿੱਚ, ਕਦੀ ਕਿਸੇ ਨੂੰ ਮਾੜਾ ਨਹੀਂ, ਕਦੀ ਕਿਸੇ ਨੂੰ ਚੰਗਾ ਨਹੀਂ।
ਹਾਂ
ਸਭ ਤੋਂ ਵੱਡੀ ਗੱਲ ਤੇ ਇਹ ਆ।
ਤੁਸੀਂ ਕਿਤੇ ਵੀ ਪਤਾ ਕਰ ਸਕਦੇ ਜੇ।
ਚਲੋ ਉਹ ਤੇ ਬਾਕੀ ਤੇ ਚਲੋ ਕੋਈ ਗੱਲ ਨਹੀਂ, ਚੰਗਾ ਮਾੜਾ ਬੰਦਾ ਤੇ ਬਾਹਰ ਹੀ ਕੋਈ ਦੱਸ ਸਕਦਾ ਮੈਂ ਕਿੱਦਾਂ ਦੀ ਆ।
ਹੈਂ, ਨਹੀਂ ਨਹੀਂ, ਇਹ ਤਾਂ ਗੱਲ ਹੈਗੀ ਆ, ਕਿਉਂਕਿ ਕਿਉਂਕਿ ਤੁਸੀਂ ਸਾਰੀ ਦਿਹਾੜੀ ਰਹਿਣਾ ਹੁੰਦਾ ਘਰੇ, ਅਸੀਂ ਬਾਹਰ ਫਿਰਨਾ ਤੁਰਨਾ ਹੁੰਦਾ, ਸਾਰੇ ਹਰ ਇੱਕ ਬੰਦੇ ਲਾਗੇ ਖਲੋਣਾ ਹੁੰਦਾ, ਤੇ ਸਾਰੇ ਕਹਿੰਦੇ ਤੁਹਾਡੇ ਲਈ ਵੀ ਬੜੇ ਚੰਗੇ, ਬੜੇ ਚੰਗੇ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਅਸੀਂ ਕਿਤਨਾ ਕਹਿ ਦਈਏ ਕਿਸੇ ਨੂੰ।
ਨਹੀਂ, ਮੈਂ ਆਪਣੇ ਆਪ ਨੂੰ ਇੰਨੀ ਚੰਗੀ ਵੀ ਨਹੀਂ ਕਹਿੰਦੀ, ਮੈਂ ਬੜੀ ਚੰਗੀ ਆ।
ਹੂੰ
ਤੇ ਬਾਕੀ ਇਹ ਆ ਕਿ ਜ- ਅਹ ਤੁਸੀਂ ਜੇ ਫਿਲਮ ਵੇਖਦੇ ਜੇ ਤਾਂ ਉਹ 'ਚ ਵੀ ਇੱਕ ਵਿਲਨ ਹੁੰਦਾ ਤੇ ਇੱਕ ਹੀਰੋ ਹੁੰਦਾ ਵਾ। ਤੇ ਹੁਣ ਇਹ ਚੀਜ਼ ਜਿੱਥੇ ਵਿਲਨ ਤੇ ਹੀਰੋ ਜਿਹੜਾ ਇਹ ਕ- ਹੋਣਾ ਹੀ ਹੋਣਾ ਵਾ, ਜਿੱਥੇ ਮਰਜ਼ੀ ਵੇਖ ਲਓ।
ਹਾਂ
ਹਾਂ, ਬਿਲਕੁਲ ਬਿਲਕੁਲ ਸਹੀ ਹੈ।
ਜੇ ਮੈਂ ਨਾ ਕਰੂੰਗੀ ਦਲਜੀਤ ਨੂੰ ਕਰਨਾ ਪਊ, ਦਲਜੀਤ ਨਾ ਕਰੂ ਤੇ ਪ੍ਰਭ ਨੂੰ ਕਰਨਾ ਪਊਗਾ।
ਹਾਂ,
ਹੂੰ
ਇੱਕ ਜਾਣੇ ਨੂੰ ਤੇ ਨੈਗੇਟਿਵ ਰੋਲ ਨਿਭਾਉਣਾ ਹੀ ਪੈਣਾ ਵਾ।
ਬਿਲਕੁਲ ਜੀ ਬਿਲਕੁਲ।
ਤੇ ਮੈਨੂੰ ਹੋ ਜਾਂਦਾ ਕਿ ਚਲੋ ਮੈਂ ਕਰ ਲੈਨੀ ਆ, ਮੈਨੂੰ ਮਜ਼ਾ ਵੀ ਆਉਂਦਾ ਨੈਗੇਟਿਵ ਰੋਲ ਕਰਕੇ ਬੜਾ।
ਮੇਰੇ ਕੋ ਹੁੰਦਾ ਨਹੀਂ।
ਕਿਉਂ ਦਲਜੀਤ, ਮੈਂ ਇੰਨੀ ਨਨਾਣ ਕਪੱਤੀ ਆ ਤੇ ਪੈਰ ਲੱਗਣੇ ਮੁਸ਼ਕਲ ਹੋਏ ਨੇ ਉੱਥੇ।
ਹਾਂ,
ਸਹੀ ਗੱਲ।
ਤੇ ਮੈਨੂੰ ਇਹ ਦੱਸੋ,
ਫਿਰ ਤੁਹਾਡੇ ਵਰਗੇ ਗਾਲਾਂ ਕੱਢ ਕੱਢ ਕੇ।
ਇਹ ਮੇਰੀ ਭਰਜਾਈ ਆ ਹੈ, ਤੇ ਇਹਨੂੰ ਪੁੱਛ ਲਓ ਵੀ ਨਨਾਣ ਤੇਰੀ ਕਿੰਨੀ ਕੁ ਮਾੜੀ ਆ।
ਨਹੀਂ ਨਹੀਂ,
ਨਹੀਂ ਨਹੀਂ, ਮੈਂ ਤਾਂ ਕਹਿਣ ਦੀ ਵੀ ਦੀਦੀ ਜਿੰਨੀ ਸਿਫਤ ਕਰੀ ਓਨੀ ਥੋੜੀ
ਹੈਂ।
ਕਿਉਂ ਦਲਜੀਤ, ਆਪਣਾ ਰਿਸ਼ਤਾ ਵਾ ਇੱਕ ਭੈਣ ਭਰਾਵਾਂ ਵਾਲਾ, ਉਹ
ਆ। ਹਾਂ, ਹਾਂਜੀ ਹਾਂਜੀ, ਨਹੀਂ ਇਹ ਤਾਂ ਹੈ।
ਹਾਂ
ਇੱਕ ਲਹਿਦਾ ਚੀਜ਼ ਜਿਹੜੀ ਦੁਨੀਆ ਤੇ ਰਿਸ਼ਤੇਦਾਰੀ ਬਣੀ ਹੋਈ,
ਨਹੀਂ ਨਹੀਂ, ਸਹੀ ਗੱਲ ਆ।
ਹਾਂ, ਸਾਨੂੰ ਕਦੀ, ਹਾਂ,
ਫਲਾਣਾ ਇਸ ਤਰ੍ਹਾਂ ਇਸ ਤਰ੍ਹਾਂ, ਉਹ ਫਲਾਣਾ ਇਸ ਤਰ੍ਹਾਂ ਕਰਕੇ ਆ। ਨਹੀਂ, ਅਸੀਂ ਸਭ ਤੋਂ ਵੱਡੀ ਗੱਲ ਆ ਵੀ ਆਪਣੇ ਭੈਣ ਭਰਾਵਾਂ ਵਾਂਗੂ ਰਹਿੰਦੇ ਆ ਸਾਰੇ ਜਾਣੇ,
ਸਹੀ ਗੱਲ ਆ।
ਹਾਂਜੀ ਹਾਂਜੀ, ਨਹੀਂ,
ਕਦੀ ਮੇਲ ਤੇ ਨਹੀਂ ਸਮਝੀ ਇੱਕ ਦੂਜੇ ਦੇ ਵਿੱਚ ਵੀ ਜਾਂ ਕੌਣ ਆ ਕੌਣ ਨਹੀਂ, ਕੌਣ ਆ ਕੌਣ ਨਹੀਂ। ਜਿੱਦਾਂ ਆਪਣੇ ਭੈਣ ਭਰਾਵਾਂ ਦੇ
ਹਾਂ ਹਾਂ,
ਤਾਂ ਹੀ ਤੇ ਭਾਜੀ ਰਿਸ਼ਤੇਦਾਰੀ ਨਿਭਦੀ ਆ।
ਨਾਲੋਂ ਵੱਧ ਹਰ ਇੱਕ। ਹਾਂਜੀ ਹਾਂਜੀ,
ਰਿਸ਼ਤੇਦਾਰੀ ਨਿਭਦੀ ਆ। ਸਾਨੂੰ ਮਹਿਸੂਸ ਹੀ ਨਹੀਂ ਕਦੀ ਹੁੰਦਾ ਵੀ ਅਸੀਂ ਤੁਗਲਵਾਲ ਜਾਂ ਇੱਥੇ, ਕਦੀ ਮਹਿਸੂਸ ਹੀ ਨਹੀਂ ਹੁੰਦਾ ਸਾਨੂੰ।
ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂ
ਹਾਂ, ਤੇ ਬੜਾ ਵਧੀਆ ਸਾਡਾ ਟਾਈਮ ਨਿਕਲਣ ਡਿਆ ਵਾ।
ਹਾਂਜੀ।
ਤੇ ਬਾਕੀ ਇਹ ਆ ਕਿ ਤੁਹਾਡੇ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਮਿਲਣ ਡਿਆ ਵਾ। ਤੇ ਕੁਛ ਕੁ ਮੇਰੇ ਭੈਣ ਭਰਾ ਹੈਗੇ ਆ ਜਿਹੜੇ ਵੜਵਾਂ ਜਿਹਾ ਕਮੈਂਟ ਕਰ ਦਿੰਦੇ ਆ ਹੈ।
ਬਾਕੀ ਇਹ ਗੱਲ ਇਹ ਵੀ ਆ, ਮੈਂ ਕਹਿਣ ਡਿਆ ਮੈਂ ਰਾਜੀ ਆਂਟੀ ਹੁਣੀ ਵੀ ਆਉਣ ਵਾਲੇ ਸੀ ਫੇਰ ਸਿਆਲ ਨੂੰ।
ਆਹੋ, ਰਾਜਵੀਰ ਭੂਆ ਵੀ ਆਉਣ ਵਾਲੀ ਹੈ, ਤੁਹਾਡੀ ਪਿਆਰੀ ਭੂਆ।
ਕੱਲ ਫੇਰ ਮਿਲਾਵਾਂਗੇ ਉਹਨਾਂ ਨੂੰ।
ਅਸੀਂ ਫੇਰ ਵੀਡੀਓ ਕਰਾਂਗੇ ਤਿਆਰ ਉਹਨਾਂ ਦੇ ਨਾਲ ਕੋਈ ਨਾ ਕੋਈ।
ਚਲੋ ਹੁਣ ਤੁਹਾਨੂੰ ਆਪਾਂ ਮਿਲਦੇ ਆ ਤੁਗਲਵਾਲ ਆ ਕੇ।
ਮਜ਼ਾ ਬੜਾ ਹੁੰਦਾ ਨਾ ਉਹਨਾਂ ਵੀਡੀਓ ਕਰਨ ਦਾ ਨਾ।
ਤੁਗਲਵਾਲ। ਤੇ ਹੁਣ ਜਿਹੜੀ ਸ਼ਰੀਕਾ ਵੀਡੀਓ ਚੱਲਣ ਦੀ, ਸਟੋਰੀ ਬਹੁਤ ਵਧੀਆ ਵਾ, ਤੁਸੀਂ ਸਾਰੇ ਜਣੇ ਵੇਖੋ ਤੇ ਪਿਆਰ ਦਿਓ ਵੱਧ ਤੋਂ ਵੱਧ,
ਤੇ ਇਹਨੂੰ ਦੱਬ ਕੇ ਸ਼ੇਅਰ ਕਰੋ।
ਹਾਂ
ਦੱਬ ਕੇ ਸ਼ੇਅਰ ਕਰੋ ਸਾਰੇ ਜਣੇ, ਵੀਡੀਓ ਬਹੁਤ ਸੋਹਣੀ ਆ। ਤੇ ਅਸੀਂ ਪੂਰੀ ਮਿਹਨਤ ਕਰਨ ਡਏ ਆ ਵੀਡੀਓ ਦੇ ਉੱਤੇ।
ਬਿਲਕੁਲ ਬਿਲਕੁਲ।
ਤੁਹਾਡੀ
ਤੇ
ਹਾਂਜੀ ਹਾਂਜੀ।
ਸਪੋਰਟ ਦੀ ਲੋੜ ਆ ਬਸ ਕੀ ਚਲੋ।
ਬਸ ਬਸ,
ਹਾਂ
ਅਸੀਂ ਨਾ ਹੁਣ ਨਾਨਕੇ ਜਾ ਕੇ ਤੁਹਾਨੂੰ ਵਿਖਾਉਂਦੇ ਸਾਰਾ ਕੁਝ।
ਬਿਲਕੁਲ। ਫੜੀਏ ਆਪਣਾ ਸਰ,
ਤੇ ਚਲੋ ਚੱਲੀਏ ਤੇ
ਬੰਦੇ ਡੀਕਣ ਡੇ ਮੈਂ।
ਫੜੀਏ ਚਾਬੀਆਂ ਚੂਬੀਆਂ।
ਮਿਲਾਈਏ ਜਾ ਕੇ ਉਹਨਾਂ ਨਾਲ ਵੀ ਤੁਹਾਨੂੰ। ਚਲੋ ਕਰੋ ਲੋਕ ਲਾਓ। ਤੇ ਆਪਾਂ ਹੁਣ ਚੱਲੇ ਆ ਤੁਗਲਵਾਲ ਤੇ ਸਾਰੇ ਜਣੇ।
ਬਹੁਤ ਬਹੁਤ ਟਾਈਮ ਬਾਅਦ।
ਤੁਸੀਂ ਨਾ ਬਹੁਤੇ ਏਦਾਂ ਨਾ ਕਰਿਆ ਕਰੋ, ਜਾਣਾ ਨਹੀਂ ਹੁੰਦਾ ਆਪਣੇ ਪੇਕੇ ਦੱਸ।
ਹੈਂ? ਨਹੀਂ ਨਹੀਂ ਭਰਾ,
ਆਹ ਤੇ ਜਾਣ ਕਿੱਦਾਂ ਕਰਦੇ ਰਹਿੰਦੇ ਆ। ਹੁਣ ਵੀਡੀਓ ਉੱਥੇ ਬਣਾਉਣੇ ਆਪਾਂ ਤਾਂ ਹੁਣ ਜਾਣਾ ਤਾਂ ਪੈਂਦਾ ਹੀ ਆ ਹਨਾ।
ਨਹੀਂ, ਇਹ ਤੇ ਗੱਲ ਹੈਗੀ, ਇਹ ਤੇ ਗੱਲ ਮੰਨਣੀ ਪੈਣੀ।
ਆਹੋ, ਤੇ
ਹੋਰ ਸੈਰ ਫਿਰ ਕਿਸ ਤਰ੍ਹਾਂ ਚੱਲਦੀ ਗੱਡੀ ਤੇਰੀ ਵਧੀਆ?
ਮੈਂ ਕਿਹਾ ਵੀ ਸਾਰੀ ਦੁਨੀਆ ਦੇ ਸਭ ਤੋਂ ਵੱਧ ਨਾਨਕੇ ਗਿਆ ਉਹ ਤਾਂ ਅਸੀਂ ਗਏ ਹੋਵਾਂਗੇ।
ਵਾਕਿਆ ਸਹੀ।
ਨਾਨਕੇ ਜਾਣ ਦਾ ਰਿਕਾਰਡ ਮਿਲਣਾ ਉਹਨੂੰ।
ਸਹੀ ਗੱਲ,
ਹੂੰ ਹੈਂ,
ਵਧੀਆ ਵਾ ਕਿ ਇਸੇ ਬਹਾਨੇ ਆਉਂਦੇ ਹੈਗੇ ਆ।
ਨਿੱਕੇ ਹੁੰਦੇ ਵੀ ਉੱਥੇ ਰਿਹਾ ਤੇ ਜਿਉਂ ਹੁਣ ਵੀਡੀਓ ਬਣਾਉਣ ਲੱਗੇ ਆ, ਉਤਰਾ ਵੀ ਉਤਰਾ ਮੈਂ ਵੀ ਮਹੀਨੇ ਚ ਦੋ, ਦੋ ਤਿੰਨ ਵਾਰੀ ਹੋ ਆਉਂਦੇ ਹੁੰਦੇ ਆਪਾਂ ਤੇ।
ਵਾਕਿਆ ਹੀ। ਹਾਂ, ਇਹ ਨਹੀਂ ਕਿ ਹੁਣ ਵੀਡੀਓ ਬਣਾਉਣੇ ਤਾਂ ਹੁਣ ਉਦਾਂ ਵੀ ਮਤਲਬ ਮਹੀਨਾ ਨਹੀਂ ਮੈਂ ਕਦੀ ਪੈਣ ਦਿੱਤਾ ਫਿਰ ਵੀ।
ਹਾਂ, ਉਦਾਂ ਵੀ ਅਸੀਂ ਮਤਲਬ ਸਹੀ ਗੱਲ ਵਾ।
ਹਾਂ, ਜਦੋਂ ਮਹੀਨਾ ਕੁ ਹੋਣ ਪਹਿਲਾਂ ਹੀ ਹੋਣ ਆਪਣਾ ਵੀ ਜਾਣਾ ਵਾ ਪਿੰਡ।
ਮੇਰੇ ਮਹੀਨੇ ਦੋ ਗੇੜੇ ਤੇ ਗੱਲ ਆਈ ਤੇ ਰਹੇ ਆ। ਕਿਉਂ ਦਲਜੀਤ, ਇਸ ਤਰ੍ਹਾਂ ਹੀ ਆ?
ਜੀ ਸਦਕੇ ਲੈ ਆਪਣਾ ਘਰ ਜਦੋਂ ਮਰਜ਼ੀ ਆਓ।
ਨਹੀਂ ਨਹੀਂ, ਇਹ ਤੇ ਗੱਲ ਹੈਗੀ।
ਬਾਕੀ ਇਹ ਵੀ ਗਾੜੀਆਂ ਪਿਆਰ ਮਿਲੇ ਤੇ ਫੇਰ ਹੀ ਜੀ ਕਰਦਾ ਜਾਣ ਨੂੰ, ਹੈਨਾ।
ਹਾਂ,
ਸਹੀ ਗੱਲ ਆ।
ਤੇ ਪਿਆਰ ਤੇ ਬਹੁਤ ਜ਼ਿਆਦਾ ਮਿਲਦਾ ਵਾ, ਤਾਂ ਹੀ ਤੁਰੇ ਰਹੀਦਾ ਵਾ।
ਬਿਲਕੁਲ ਬਿਲਕੁਲ। ਨਾਲੇ ਇਹ ਆ ਵੀ ਚਲੋ ਚਾਅ ਕਰਦੇ ਸਾਰੇ ਜਣੇ ਫੇਰ ਹੀ ਆ।
ਹਾਂ,
ਹਾਂਜੀ।
ਤੇ ਚਲੋ ਜਾ ਕੇ ਫਿਰ ਉੱਥੇ ਤੁਹਾਨੂੰ
ਬਿਲਕੁਲ ਜੀ ਬਿਲਕੁਲ।
ਬੁਲਾਉਂਦੇ ਆ। ਲਓ ਜੀ, ਹੁਣ ਆਪਾਂ ਆ ਗਏ ਆ ਤੁਗਲਵਾਲ ਤੇ ਚਾਹ ਪਾਣੀ ਆਪਾਂ ਪੀ ਲਿਆ ਵਾ ਤੇ ਹੁਣ ਸੋਚਿਆ ਵੀ ਫੇਰ ਤੁਹਾਨੂੰ ਥੋੜਾ ਬਹੁਤਾ ਦੱਸੀਏ।
ਨਹੀਂ ਨਹੀਂ, ਠੀਕ ਹੈ ਠੀਕ ਹੈ।
ਤੇ ਸਨੀ ਨੇ ਗੱਲ ਕਰਨੀ ਅੱਜ ਤੁਹਾਡੇ ਨਾਲ ਜ਼ਰੂਰੀ ਕੋਈ।
ਹਾਂ ਹਾਂ
ਸਨੀ ਕਰ।
ਕੋਈ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਜੀ, ਖਾਸ ਤੌਰ ਤੇ ਗਿੱਲ ਬ੍ਰਦਰ ਹੈਂ, ਉਹਨਾਂ ਨੇ ਮੈਨੂੰ ਆਪਣਾ ਵੀਰ ਮੰਨਿਆ ਵਾ।
ਹਾਂ ਹਾਂ
ਤੇ ਕੋਈ ਨਹੀਂ, ਆਪਾਂ ਜ਼ਰੂਰ ਕਿਤੇ ਨਾ ਕਿਤੇ ਆਪਾਂ ਮਿਲਾਂਗੇ ਜ਼ਰੂਰ।
ਹਾਂ,
ਤੁਸੀਂ ਸਾਡੇ ਕੋਲ ਆਇਓ, ਜੇ ਆਪਾਂ ਅੰਮ੍ਰਿਤਸਰ ਆਏ ਤਾਂ ਤੁਹਾਨੂੰ ਜ਼ਰੂਰ ਮਿਲ ਕੇ ਜਾਵਾਂਗੇ।
ਸਹੀ ਗੱਲ ਆ।
ਹਾਂ ਹਾਂ, ਠੀਕ।
ਉਹ ਇੰਨਾ ਜ਼ਿਆਦਾ ਪਿਆਰ ਕਰਦੇ ਨਾ, ਇੰਨੀ ਸਪੋਰਟ ਕਰਦੇ ਆ ਵੀ ਗੱਲ ਹੀ ਨਹੀਂ ਕਰਨ ਵਾਲੀ, ਬਹੁਤ ਚੰਗੇ ਆ।
ਹਾਂ,
ਤੇ ਸਾਡਾ ਵੀ ਦਿਲ ਕਰਦਾ ਤੁਹਾਨੂੰ ਮਿਲਣ ਵਾਸਤੇ, ਅਸੀਂ ਜ਼ਰੂਰ ਆਵਾਂਗੇ ਤੁਹਾਡੇ ਕੋਲ।
ਹਮੇਸ਼ਾ ਉਹਨਾਂ ਨੇ ਵਧੀਆ ਹੀ ਮੈਸੇਜ ਕੀਤਾ ਜਦੋਂ ਵੀ ਕੀਤਾ।
ਵਧੀਆ ਕੀਤਾ ਹੁੰਦਾ।
ਉਹਨਾਂ ਦੇ ਕਮੈਂਟ ਆਉਣੇ ਹੋਣੇ ਹਰੇਕ ਵੀਡੀਓ ਦੇ ਹੁੰਦੇ ਕਮੈਂਟ ਉਹਨਾਂ ਦੇ।
ਹਾਂ,
ਤੇ ਬਾਕੀ ਮੇਰੇ ਵੀਰ ਮਾੜਾ ਕਮੈਂਟ ਕਰਨ ਵਾਲੇ, ਉਹਨਾਂ ਦਾ ਵੀ ਧੰਨਵਾਦ ਆ ਦਿਲੋਂ।
ਉਹਨਾਂ ਦਾ ਵੀ ਧੰਨਵਾਦ ਹੀ ਆ।
ਧੰਨਵਾਦ ਆ, ਕੋਈ ਗੱਲ ਨਹੀਂ।
ਤੇ ਕੋਈ ਨਾ ਮੇਰਾ ਵੀਰ, ਤੁਸੀਂ ਫਿਕਰ ਨਾ ਕਰਿਆ ਕਰੋ ਸਾਡੇ ਲੈਣ ਦੇਣ ਦੀ, ਕੋਈ ਚੱਕਰ ਨਹੀਂ ਆ।
ਆ ਕੋਈ ਚੱਕਰ ਨਹੀਂ ਆ।
ਬਾਬੇ ਨੇ ਬੜਾ ਕੁਝ ਦਿੱਤਾ ਵਾ ਸਾਨੂੰ, ਨਾ ਵੀ ਕੋਈ ਮਿਲੂਗਾ ਨਹੀਂ ਕੋਈ ਗੱਲ, ਆਪਾਂ ਪੈਸੇ ਕਰਕੇ ਨਾਲ ਨਹੀਂ ਲੱਗੇ ਵੀ ਸਾਨੂੰ ਜਾਂ ਇਹਨਾਂ ਨੇ ਪੈਸੇ ਦੇਣੇ, ਆਪਾਂ ਕਿਉਂ ਲੱਗੇ?
ਸਹੀ ਗੱਲ ਆ,
ਆਪਾਂ ਖੁਸ਼ੀ ਨਾਲ ਲੱਗੇ, ਆਪਣਾ ਟਾਈਮ ਪਾਸ ਕਰੀਦਾ ਵਾ।
ਵਾਕਿਆ ਸਹੀ ਗੱਲ ਆ।
ਹਾਂ। ਇਹ ਨਾ ਹਰਨੂਰ ਆਈਡੀ ਆ ਕੋਈ, ਜਿੱਥੋਂ ਕੋਈ ਕਮੈਂਟ ਕਰਦਾ ਇਦਾਂ ਦਾ ਕਮੈਂਟ ਸੜਿਆ ਕਰਨਾ ਹੁੰਦਾ ਜਦੋਂ ਕਰਨਾ ਹੁੰਦਾ ਕਿ ਤੁਸੀਂ ਮਤਲਬ ਬਾਕੀਆਂ ਦੇ ਰੀਸਾਂ ਕਰਦੇ ਜੇ, ਤੁਹਾਡਾ ਚੈਨਲ ਕਿੰਨਾ ਕੁ ਚੱਲਦਾ ਵਾ, ਤੁਹਾਨੂੰ ਕਿੰਨੇ ਕੁ ਪੈਸੇ ਆਉਣ ਡਏ ਆ, ਹੈਂ, ਤੁਹਾਡੀ ਗੱਡੀ ਦਾ ਪੈਟਰੋਲ ਲੱਗ ਜਾਂਦਾ। ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਸਾਡੀ ਨੀ ਟੈਨਸ਼ਨ ਕਿਉਂ ਲੈਂਦੇ ਆ, ਹੈਂ।
ਨਹੀਂ, ਮੈਂ ਤੂੰ ਦੇ ਦਿਆ ਕਰ ਪੈਟਰੋਲ ਦਾ।
ਉਹ ਨਹੀਂ ਚੱਲ ਕੋਈ ਗੱਲ ਨਹੀਂ, ਉਹਦਾ ਵੀ ਧੰਨਵਾਦ, ਤੁਹਾਡੀ ਫਿਕਰ ਕਰਦਾ ਵਾ, ਕੋਈ ਗੱਲ ਨਹੀਂ ਗੀ।
ਆਹੋ, ਆਹੋ,
ਚਲੋ ਇਸੇ ਬਹਾਨੇ ਤਾਂ ਪਤਾ ਲੱਗਾ ਫਿਕਰ ਉਹਨੂੰ
ਨਹੀਂ ਨਹੀਂ, ਦੱਸਾਂ ਕੀ ਗੱਲ ਵਾ, ਨਾਲੇ
ਉਹੀ ਨਾ।
ਟੈਨਸ਼ਨ ਹੋਣੀ।
ਆਪਾਂ ਕੋਈ ਏਦਾਂ ਲੈ ਕੇ ਸੋਚ ਕੇ ਚੱਲਦੇ ਨਹੀਂ ਵੀ ਜਾਂ ਕਿਸ ਤਰ੍ਹਾਂ ਕੋਈ ਸਾਡੀ ਟੈਨਸ਼ਨ ਲਵੇ, ਸਹੀ ਕਿ ਨਹੀਂ?
ਨਾ ਤੇ ਆਪਾਂ ਪੈਸੇ ਨੂੰ ਪਹਿਲੇ ਦਿਨ ਤੋਂ ਚੁਣਿਆ, ਨਾ ਹੁਣ ਚੁਣਿਆ ਵਾ, ਠੀਕ ਆ?
ਬਿਲਕੁਲ ਬਿਲਕੁਲ ਬਿਲਕੁਲ।
ਜਾਂ ਸਾਨੂੰ ਕਿੰਨੇ ਮਿਲ ਗਏ ਕਿੰਨੇ ਨਹੀਂ, ਸਾਨੂੰ ਨੀ ਕਿਸੇ ਗੱਲ ਨਾਲ ਹੈਗੀ।
ਅਸਲ 'ਚ ਨਾ, ਹਾਂ, ਅਸਲ 'ਚ ਸਾਡਾ ਮਤਲਬ ਇਦਾਂ ਵਾ ਰੂਟੀਨ ਸਾਡੀ ਕਿ ਅਸੀਂ ਇਕੱਠੇ ਹੁੰਨੇ ਆ ਸਾਰੇ, ਹਨਾ, ਅਸੀਂ ਇੱਕ ਦੂਜੇ ਨੂੰ ਮਿਲਦੇ ਆ, ਇੱਕ ਦੂਜੇ ਨੂੰ ਮਿਲਦੇ ਆ, ਸਾਡਾ ਇੰਨਾ ਪਿਆਰ ਵਾ, ਹਨਾ।
ਹੂੰ ਤਕਰੀਬਨ ਇਕੱਠੇ ਹੋਈਦਾ ਵਾ। ਹੂੰ
ਤੇ ਅਸੀਂ ਇਸ ਚੀਜ਼ ਨੂੰ ਇਸ ਚੀਜ਼ ਨੂੰ ਮੇਨ ਰੱਖ ਕੇ ਤੁਰਦੇ ਆ ਵੀ ਅਸੀਂ ਇਸ ਚੀਜ਼ ਦੇ ਨਾਲ ਹੀ ਆਪਸ ਵਿੱਚ ਜ਼ਿਆਦਾ ਜੁੜ ਗਏ ਅੱਗੇ ਨਾਲੋਂ ਵੀ।
ਹੂੰ
ਤੇ ਇਹ ਚੀਜ਼ ਨਹੀਂ ਹੁੰਦੀ ਕਿ ਜਾਂ ਪੈਸਾ ਸਭ ਕੁਝ ਹੁੰਦਾ, ਪੈਸਾ ਸਭ ਕੁਝ ਨਹੀਂ ਹੁੰਦਾ।
ਜਦੋਂ ਵੀਡੀਓ ਤੋਂ ਪੈਸਾ ਨਹੀਂ ਹੁੰਦਾ ਤੇ ਉਦੋਂ ਵੀ ਬਣਾਉਂਦੇ ਸੀਗੇ, ਜ਼ਰੂਰੀ ਥੋੜੀ ਕਿ ਪੈਸੇ ਬੱਚੇ।
ਹਾਂ, ਬਣਾਉਂਦੇ ਹੀ ਤਿੰਨ ਮਹੀਨੇ ਜਦੋਂ ਅਸੀਂ ਚੈਨਲ ਸ਼ੁਰੂ ਕੀਤਾ, ਤਿੰਨ ਮਹੀਨੇ ਤੇ ਪੇਮੈਂਟ ਆਉਂਦੀ ਨੀ ਗੀ, ਤੇ ਉਦੋਂ ਵੀ ਮੇਰੇ ਭੈਣ ਭਰਾਵਾਂ ਮੇਰਾ ਪੂਰਾ ਸਾਥ ਦਿੱਤਾ।
ਨਹੀਂ, ਗੱਲ ਇੱਕ ਜੀਵਨ ਹੋਰ ਆ,
ਤੇ
ਤੇ ਪੈਸਿਆਂ ਵੱਲੋਂ ਕਦੀ।
ਮੈਂ ਇਹ ਨਹੀਂ ਗੱਲ ਕਹਿੰਦਾ ਵੀ ਅੱਜ ਚੈਨਲ ਆ ਤੇ ਕੋਈ ਗੱਲ ਨਹੀਂ, ਆਪਾਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਹੀ ਮੌਜਾਂ ਲੱਗੀ ਰਹੀਆਂ, ਬਾਬੇ ਨਾਨਕ ਨੇ ਲਾ ਛੜੀਆਂ ਵਾ।
ਹਾਂ,
ਸਹੀ ਗੱਲ।
ਇਹ ਆ, ਹਾਂ,
ਕੋਈ ਬੰਦਾ ਮੈਨੂੰ ਆਣ ਕੇ ਕਹਦੇ ਵੀ ਆਹ ਗੱਲ ਇਸ ਤਰ੍ਹਾਂ ਵਾ, ਵੀ ਇਹ ਬੰਦੇ ਨੂੰ ਜਾਂ ਕੋਈ ਵੇਖਿਆ ਕਿਤੇ ਜਾਂ ਖਲੋਤਾ ਜਾਂ ਕਿਸੇ ਗੱਲਬਾਤ ਕਰਦਾ ਕੋਈ, ਫੇਰ ਬੰਦਾ ਗੱਲ ਕਰੇ।
ਸ਼ੁਰੂ ਤੋਂ।
ਹਮ,
ਆਪਾਂ ਖੁੱਲ੍ਹਾ ਚੈਲੰਜ ਰੱਖਿਆ ਹਰ ਇੱਕ ਬੰਦੇ ਨੂੰ ਵੀ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਰਹੇ ਹਾਂ।
ਸਹੀ ਗੱਲ ਆ।
ਖੁੱਲੇ ਡੁੱਲੇ ਮਾਹੌਲ ਦੇ ਵਿੱਚ, ਠੀਕ ਨੀ?
ਤੇ ਇਹ ਆ,
ਤੇ ਬਾਕੀ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਵਾ ਨਾ ਵੀ ਕੋਈ ਕਿਸੇ ਦੀ ਗੱਡੀ ਕਿਸ ਤਰ੍ਹਾਂ ਚੱਲਦੀ, ਕਿਸੇ ਦਾ ਕੁਛ ਕਿਸ ਤਰ੍ਹਾਂ ਚੱਲਦਾ, ਉਹ ਆਪਾਂ ਨੂੰ ਇਹ ਗੱਲਾਂ ਨਾਲ ਕੋਈ ਸਾਨੂੰ ਮਤਲਬ ਨਹੀਂ ਗਾ।
ਅਸੀਂ ਸ਼ੁਰੂ ਤੋਂ ਬੜੇ ਵਧੀਆ ਆਪਣੇ ਘਰ ਵਿੱਚ।
ਹਾਂ, ਪਹਿਲੇ ਦਿਨ ਤੋਂ ਹੀ, ਹਾਂ ਪਹਿਲੇ ਦਿਨ ਤੋਂ ਹੀ ਬੜੇ ਵਧੀਆ ਸੀ।
ਇਹ ਥੋੜੀ ਗੱਲ ਆ ਵੀ ਅੱਜ ਚੈਨਲ ਆ ਤੇ ਚੈਨਲ ਦੇ ਕਰਕੇ ਅਸੀਂ ਆ। ਮਾਲਕ ਨੇ ਸਭ ਕੁਝ ਸਾਨੂੰ ਦਿੱਤਾ ਵਾ, ਪਰਮਾਤਮਾ ਦਾ ਦਿੱਤਾ ਸਭ ਕੁਝ ਹੈਗਾ, ਵਾਹਿਗੁਰੂ ਦਾ ਸ਼ੁਕਰਾਨਾ ਵਾ ਦਿਨ ਰਾਤ।
ਹੂੰ। ਇਹ ਵੀ ਗੱਲ ਨਹੀਂ, ਸਾਡਾ ਲਾਗੋ ਬੰਨੋਂ ਆਣ ਕੇ ਪਤਾ ਵੀ ਕਰ ਸਕਦੇ ਜੇ ਵੀ ਇਹ ਬੰਦੇ ਵਾਕਿਆ ਹੀ ਸ਼ੁਰੂ ਤੋਂ ਇਸ ਤਰ੍ਹਾਂ ਦੇ ਰਹੇ ਆ ਕਿ ਜਾਂ ਮਤਲਬ ਪਹਿਲੋਂ ਵੀ ਕੀ ਕਰਦੇ ਰਹੇ ਕੀ ਨਹੀਂ, ਠੀਕ ਨੀ?
ਤੇ
ਸਾਡੇ ਲਾਗੇ ਸਾਗੇ ਮਿਸਾਲ ਵਾ ਇੱਕ।
ਤੇ ਜਿਹੜੇ ਮੇਰੇ ਪੇਕੇ ਆ ਉਹ ਤੇ ਚੰਗੇ ਭਲੇ ਕਹਿੰਦੇ ਕਹਾਉਂਦੇ ਆ, ਲਾਗੇ ਛਾਗੇ ਪੰਜੀਆਂ ਪਿੰਡਾਂ ਦੇ ਵਿੱਚ ਪਤਾ ਵਾ ਇਹਨਾਂ ਦਾ ਵੀ ਇਹ ਹੈ ਸਰਦਾਰ।
ਹਾਂ,
ਤੇ ਇਹ ਚੀਜ਼ਾਂ ਨਹੀਂ ਹੁੰਦੀਆਂ, ਇੱਕ ਭੈਣ ਭਰਾ ਦਾ ਪਿਆਰ ਵੀ ਹੁੰਦਾ ਵਾ। ਤੇ ਚਲੋ ਅਸੀਂ ਇਕੱਠੇ ਹੁੰਨੇ ਆ, ਅਸੀਂ ਹੱਸਦੇ ਖੇਡਦੇ ਆ, ਵੀਡੀਓ ਬਣਾਉਂਦੇ ਆ, ਸਾਨੂੰ ਵਧੀਆ ਲੱਗਦਾ ਵਾ। ਤੇ ਬਾਕੀ ਸਾਡੇ ਪਿਆਰ ਕਰਨ ਵਾਲੇ ਭੈਣ ਭਰਾ ਬਹੁਤ ਜ਼ਿਆਦਾ ਵਾ, ਜਿਹੜੇ ਬੜੀ ਸਪੋਰਟ ਕਰਦੇ ਸਨੀ ਸਾਡੀ।
ਨਾਲੇ ਜੀਵਨ ਗੱਲ ਗੱਲ
ਪਿਆਰ ਕਰਨ ਵਾਲਿਆਂ ਦਾ ਦਿਲੋਂ ਧੰਨਵਾਦ ਆ।
ਹਾਂ, ਦਿਲੋਂ ਧੰਨਵਾਦ ਆ।
ਇੱਕ ਹੋਰ ਵਾ ਵੀ ਚਲੋ ਆਵਾਜ਼ ਤੇ ਮਾਰ ਕੇ ਚੈਨਲ ਚੋਂ ਚੈਨਲ ਵਾ ਜਾਂ ਕੁਛ ਵੀ ਆ, ਇਹ ਤੋਂ ਪਹਿਲੋਂ ਵੀ ਅਸੀਂ ਬਹੁਤ ਵਧੀਆ ਸੀ।
ਹੂੰ
ਹੁਣ ਤੇ ਚਲੋ ਥੋੜੀ ਲਾਈਫ ਥੋੜੀ ਹੋਰ ਬਿਜੀ ਹੋ ਗਈ, ਕਿਉਂ ਜੀਵਨ, ਤਾਂ ਕਰਕੇ ਜਿਹੜਾ।
ਹੂੰ ਚਲੋ ਇਹ ਆ ਵੀ ਇੱਕ ਰੁਟੀਨ ਜੀ ਬਣ ਗਈ ਆ, ਆਈ ਬਿਜ਼ੀ ਹੋਏ ਆ ਵੀ ਆਉਂਦੇ ਜਾਂਦੇ ਆ, ਟਾਈਮ ਵਧੀਆ ਨਿਕਲਣ ਡਿਆ ਵਾ ਹਨਾ।
ਹਾਂ। ਹੂੰ।
ਤੇ
ਬਾਕੀ ਮੇਰਾ ਵੀਰ ਤੈਨੂੰ ਕੋਈ ਵਹਿਮ ਨਾ ਰਹਿ ਜੇ ਦਿਲ 'ਚ, ਮੇਰਾ ਪਿੰਡ ਤੁਗਲਵਾਲ ਵਾ ਤੇ ਇਹਨਾਂ ਦਾ ਸਿੱਧਵਾਂ ਵਾ। ਜੇ ਕੋਈ ਦਿਲ 'ਚ ਕੋਈ ਹੈਗੀ ਗੱਲਬਾਤ ਹਰਨੂਰ ਸਿੰਘ, ਉਹ ਆਣ
ਹਾਂ
ਹਾਂਜੀ ਹਾਂਜੀ,
ਕੇ ਸਿੱਧੀ ਕਰ ਲਾ,
ਹਾਂ ਆ ਕੇ ਚੈੱਕ
ਬਿਲਕੁਲ ਬਿਲਕੁਲ ਸਾਨੂੰ।
ਹਨਾ?
ਕਰੋ।
ਹਾਂ
ਆ ਚੈੱਕ ਕਰ ਲਾ ਕਿ ਸਾਡੀ ਜ਼ਿੰਦਗੀ ਕਿੱਦਾਂ ਦੀ ਆ, ਆਪਾਂ ਕਿੱਦਾਂ ਟਾਈਮ ਪਾਸ ਕਰਨ ਡੇ ਆ, ਹਨਾ?
ਆ ਕੇ ਆ ਕੇ ਸਾਨੂੰ ਮਿਲ ਲਾ ਮੇਰਾ ਵੀਰ, ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂਗਾ, ਤੂੰ ਆ, ਤੇਰੀ ਸੇਵਾ ਕਰਾਂਗੇ।
ਹਾਂ, ਸੇਵਾ ਕਰਾਂਗੇ, ਮੌਕਾ ਦੋ ਸੇਵਾ ਦਾ।
ਖਾ ਪੀ ਮੌਜਾਂ ਲੈ। ਹਾਂ,
ਸਹੀ ਗੱਲ।
ਨਹੀਂ, ਚਾਹ ਪਾਣੀ ਦਾ।
ਮਹਾਰਾ ਮਹਾਰਾ ਨਹੀਂ ਨਹੀਂ, ਮਹਾਰਾਜ ਤੈਨੂੰ ਭਰਾ ਬਹੁਤਾ ਵਧਾਵੇ।
ਹਾਂ,
ਹਾਂ,
ਸਿਰਫ ਨਾ ਕਿਸੇ ਨੂੰ ਮਾੜੀ ਗੱਲ ਕਹਿਣ ਤੋਂ ਪਹਿਲਾਂ ਉਦੋਂ ਚੈੱਕ ਜ਼ਰੂਰ ਕਰ ਲਿਆ ਕਰੋ ਵੀ ਵਾਕਿਆ ਸਹੀ ਗੱਲ ਆ।
ਪਤਾ ਕੀ ਗੱਲ ਆ, ਇੱਕ ਤੇ ਮੈਨੂੰ ਲੱਗਦਾ ਵਾ ਕਿ ਇਹ ਜਿਹੜੀ ਹਰਨੂਰ ਸਿੰਘ ਆਈਡੀ ਹੈ, ਫੇਕ ਆਈਡੀ ਆ।
ਚਲੋ ਜੋ ਵੀ ਆ ਦੀਦੀ, ਠੀਕ ਆ।
ਮੈਨੂੰ ਲੱਗਦਾ ਵੀ ਕੋਈ ਹੈ ਵਾ ਜਿਹੜਾ ਮਤਲਬ ਜੈਲਸਰ ਜੈਲਸੀ ਕਰਦਾ ਵਾ, ਜੇ ਜਿਹੜਾ ਕਮੈਂਟ ਕਰਦਾ ਵਾ।
ਮੈਂ ਇੱਕ ਗੱਲ ਕਹਿਣਾ ਵੀ ਜੇ ਕਿਸੇ ਨੂੰ ਕੋਈ ਕਿਸੇ ਤੋਂ ਦੁੱਖ ਤਕਲੀਫ ਹੋ, ਸਿੱਧੀ ਮੈਸੇਜ ਕਰੇ ਆਪਣੇ ਆਈਡੀ।
ਸਿੱਧੇ ਸਾਡੇ ਨਾਲ ਗੱਲ ਕਰੋ।
ਅਸੀਂ ਕਿਹੜਾ
ਉਹ ਤੁਸੀਂ ਸਾਡੇ ਕੋਲ ਆ ਜਾਓ, ਸਿੱਧਾ ਵੇਖ
ਹਾਂ,
ਅਸੀਂ ਕਿਹੜਾ ਵੀ ਬਹੁਤ ਦੂਰ ਰਹਿੰਦੇ ਆ ਦੁਨੀਆ ਤੋਂ।
ਲਓ ਆਪਾਂ ਕਿੱਦਾਂ ਦੀ ਜ਼ਿੰਦਗੀ ਕੱਢਣ ਡੇ ਆ।
ਅਸੀਂ ਜਾਂ ਨਾਨਕੇ ਨਾਲ ਜਾਂ ਆਪਣੇ ਘਰੇ ਹੋਈਦਾ ਵਾ, ਅਸੀਂ ਕਿਤੇ ਦੂਰ ਨਹੀਂ ਰਹਿੰਦੇ।
ਤੇ ਸਾਡਾ ਨੰਬਰ ਵੀ ਹੈਗਾ ਵਾ ਉੱਤੇ ਡਿਸਕ੍ਰਿਪਸ਼ਨ ਤੇ ਦਿੱਤਾ ਨੰਬਰ ਆਪਣਾ।
ਮੈਂ ਇੱਥੇ ਐਂਡ ਤੇ ਦੇ ਦੇਣਾ ਨੰਬਰ ਆਪਣਾ।
ਐਂਡ ਤੇ ਆਪਣਾ ਨੰਬਰ ਦਿੰਨੇ ਆ, ਸਾਡੇ ਨਾਲ ਸਿੱਧੀ ਗੱਲ ਕਰੋ। ਜੇ ਕੋਈ ਉਦਾਂ ਦਿਲ 'ਚ ਗੱਲ ਵਾ ਤਾਂ ਅਸੀਂ ਸਿੱਧੀ ਤੁਹਾਡੇ ਨਾਲ ਗੱਲ ਕਰ ਲੈਂਦੇ ਆ।
ਹਾਂ,
ਬਾਕੀ ਮੇਰਾ ਵੀਰ ਖੁਸ਼ ਰਿਹਾ ਕਰੋ,
ਗੱਲ ਹੀ ਕੋਈ ਨਹੀਂ।
ਨਾਲੇ ਬਾਕੀ ਗੱਲ ਆ ਵੀ ਆਪਾਂ ਕੋਈ ਏਡੀ ਵੱਧ ਚੜ ਕੇ ਨਹੀਂ ਕਿਸੇ ਨਾਲ ਗੱਲ ਕਰਦੇ, ਅਸੀਂ ਦੱਸਾਂ
ਐਦਾਂ ਹੀ ਪਿਆਰ ਦਿੰਦੇ ਰਹੋ।
ਹਾਂਜੀ।
ਸ਼ੁਰੂ ਤੋਂ ਹੀ ਇਸ ਤਰ੍ਹਾਂ ਦੇ ਆ।
ਹਾਂ ਹਾਂ
ਹਰ ਇੱਕ ਦੁਨੀਆ ਨੂੰ ਪਤਾ, ਜਿਹੜੇ ਸਾਡੇ ਲਾਗੇ ਛਾਗੇ ਦੇ ਬੰਦੇ ਆ ਨਾ, ਜਿੱਥੋਂ ਆਣ ਕੇ ਮਰਜ਼ੀ ਪਤਾ ਕਰ ਲਓ ਵੀ ਇਹ ਵਾਕਿਆ ਹੀ ਬੰਦੇ ਕਿਸ ਤਰ੍ਹਾਂ ਦੇ ਸੀ, ਠੀਕ ਨਹੀਂ? ਮਾੜੇ ਚੰਗੇ ਦਿਨ ਉਹ ਬੰਦੇ ਦੇ ਸਮੇਂ ਆਉਂਦੇ ਲੰਘ ਜਾਂਦੇ ਆ, ਪਰ ਗੱਲਾਂ ਚੇਤੇ ਰਹਿ ਜਾਂਦੀਆਂ ਵਾ। ਪਰ ਆਹ ਜਿਹੜਾ ਨਵਾਂ ਪ੍ਰੋਜੈਕਟ ਵਾ ਨਾ, ਜਿਹੜਾ ਨਵਾਂ ਇਸ ਤਰ੍ਹਾਂ ਕਰਕੇ ਗੱਡੀ ਦਾ ਤੇਲ ਉਹ ਆ, ਉਹ ਟੈਨਸ਼ਨ ਸਾਡੀ ਆ, ਠੀਕ ਨਹੀਂ? ਇਹ ਕਿਸੇ ਭੈਣ ਭਰਾ ਦੀ ਨੀ ਗੀ।
ਇਹ ਆ ਕਿ ਮਾਲਕ ਦੇਣ ਡਿਆ ਵਾ ਸਾਰਾ ਕੁਛ ਤੇ ਅਸੀਂ ਤੁਰੇ ਫਿਰਨ ਡਏ ਆ।
ਉਹ ਦੇਣ ਡਿਆ ਕਾਰੋਬਾਰ। ਹਾਂ, ਬਿਲਕੁਲ ਬਿਲਕੁਲ।
ਹਾਂ,
ਉਹ ਸਭ ਨੂੰ ਦਵੇ।
ਉਹ ਦਿਨ ਦੇਣਾ ਅਕਾਲ ਪੁਰਖ ਨੇ ਆ, ਬਾਬੇ ਨਾਨਕ ਨੇ, ਠੀਕ ਨੀ?
ਤੇ ਉਹ ਮੈਂ- ਅਸੀਂ ਇਹੋ ਅਰਦਾਸ ਕਰਦੇ ਵਾਹਿਗੁਰੂ ਸਾਰਿਆਂ ਨੂੰ ਦੇਵੇ। ਹਾਂ, ਦੇਣ ਵਾਲੇ ਉਹ ਵਾਹਿਗੁਰੂ ਆ।
ਤੇ ਮੈਂ ਤੇ ਇਹੋ ਗੱਲ ਕਹਿਣਾ ਵੀ ਕੋਈ ਬਹੁਤੀ ਟੈਨਸ਼ਨ ਨਾ ਲਵੇ, ਠੀਕ ਨੀ?
ਹੂੰ
ਕਿਸੇ ਦਾ ਕਾਰੋਬਾਰ ਕਿਤਨਾ ਚੱਲਦਾ, ਕੋਈ ਪਾਣੀ ਨਾਲ ਗੱਡੀ ਚਲਾਵੇ, ਕੋਈ ਤੇਲ ਨਾਲ ਚਲਾਵੇ, ਭਾਵੇਂ ਜੋ ਮਰਜ਼ੀ ਕਰੇ, ਠੀਕ ਨੀ?
ਹੂੰ ਹੂੰ
ਕਿਸੇ ਦੀ ਗੱਲ ਨਹੀਂ ਕਰਨੀ ਚਾਹੀਦੀ।
ਇਹ ਕਿ ਰਿਪਲਾਈ ਤਾਂ ਆਪਾਂ ਦੇਣਾ ਸੀ ਕਮੈਂਟ ਦਾ, ਪਰ ਰਿਪਲਾਈ ਨਹੀਂ ਅਸੀਂ ਦੇਣਾ ਸਹੀ ਸਮਝਿਆ। ਅਸੀਂ ਇਹ ਸੋਚਿਆ ਕਿ ਵਲੌਗ ਬਣਾਵਾਂਗੇ ਤੇ ਫਿਰ ਜਵਾਬ ਦੇਵਾਂਗੇ ਇਹ ਗੱਲ ਦਾ।
ਅਸੀਂ ਆਨੇ ਵੀ ਨਾਲੇ ਨਾ
ਤੇ ਜੇ ਕੋਈ ਫੇਕ ਆਈਡੀ ਬਣਾ ਕੇ ਕਮੈਂਟ ਕਰਨ ਡਿਆ ਤੇ ਸਿੱਧੀ ਗੱਲ ਕਰੇ, ਅਸੀਂ ਨੰਬਰ ਦਿੰਨੇ ਆ, ਸਾਡੇ ਨਾਲ ਸਿੱਧੀ ਗੱਲ ਕਰੇ।
ਇਹ ਨਾ ਪਹਿਲਾਂ ਵੀ
ਬਾਕੀ ਸਭ ਤੋਂ ਵੱਡੀ ਗੱਲ ਇੱਕ ਆ, ਮੈਂ ਅਜੇ ਤੱਕ ਜ਼ਿੰਦਗੀ 'ਚ ਕਦੀ ਕਿਸੇ ਦਾ ਰੀਸ ਨਹੀਂ ਕੀਤੀ ਵੀ ਉਹਦੇ ਕੋਲ ਆਹ ਵਾ, ਮੇਰੇ ਕੋਲ ਆਹ ਵਾ। ਜੇ ਹੈਗਾ ਕੋ ਤਾਂ ਵੀ ਠੀਕ ਆ, ਨਹੀਂ ਹੈਗਾ ਤਾਂ ਵੀ ਕੋ ਆਪਾਂ ਕੋਈ ਗੱਲ ਦਾ ਕੋਈ ਗੱਲ ਬਾਤ ਨਹੀਂ।
ਅਸੀਂ ਆਪਣੇ ਆਪ ਦੇ ਆਪ ਵਾਂ ਸਾਰਾ ਕੁਝ, ਅਸੀਂ ਆਪੇ ਜੋ ਸਾਡਾ ਦਿਲ ਕਰਦਾ ਹੀ ਕਰੀਦਾ।
ਅਸੀਂ ਰੀਸ ਨਹੀਂ ਕਰਦੇ ਕਿਸੇ ਦੀ।
ਅਸੀਂ ਰੀਸ ਨਹੀਂ ਕਰਦੇ ਕਿਸੇ ਦੀ, ਭਾਵੇਂ ਸਾਡੇ ਲਾਗੇ ਜੋ ਮਰਜ਼ੀ ਗਹਿਣੇ ਪਾਈ ਫਿਰੇ ਆ ਭਾਵੇਂ, ਆਪਾਂ ਨਹੀਂ ਕਿਸੇ ਵੱਲ ਵਹਿੰਦੇ, ਨਾ ਸਾਨੂੰ ਵੇਖਣ ਦੀ ਲੋੜ ਹੀ ਆ।
ਹੂੰ।
ਕਿਉਂ ਜੀ ਜੀਵਨ ਜੀ, ਠੀਕ ਆ?
ਤੇ ਹਾਂ, ਤੇ ਮੇਰੀ ਮੰਮੀ ਨੂੰ ਤਾਂ ਮਿਲਾ ਦੋ।
ਆਹੋ, ਉਹ ਗੱਲਾਂ ਸੁਣ ਦੇ।
ਤੇ ਇਹ ਜੇ ਮੇਰੀ ਮੰਮਾ ਹੈ, ਸਾਰੇ ਜਾਣੇ ਮਿਲ ਲਓ ਮੇਰੀ ਮੰਮਾ ਨੂੰ।
ਨਾਲੇ ਕਿ ਇਹਨਾਂ ਨੂੰ ਪੁੱਛ ਲਓ ਵੀ ਜੀਵਨ ਕਿੱਦਾਂ ਦੀ ਆ।
ਤੇ
ਇਹਨਾਂ ਤੋਂ ਵੱਧ ਕੇ ਕਿਸੇ ਨੂੰ ਨੀ ਪਤਾ ਹੋਣਾ।
ਮੰਮੀ ਸਾਰੇ ਕਮੈਂਟ ਕਰਦੇ ਜੀਵਨ ਬੜੀ ਤੇਜ਼ ਵਾ ਹੈ, ਸਾਰੇ ਕਹਿੰਦੇ ਆ ਵੀ ਇਹ ਜਿਹੜੀ ਇਹ ਰੋਲ ਚੰਗੇ ਨਹੀਂ ਕਰਦੀ, ਨੈਗੇਟਿਵ ਰੋਲ ਕਰਦੀ, ਇਹ ਬਹੁਤ ਮਾੜੀ ਆ ਹੈ।
ਆਹੋ। ਹਾਂ।
ਜਦੋਂ ਇਹਦੀ ਨਹੁੰ ਆਉਣੀ ਆ, ਇਹਨੇ ਆਪਣੀ ਨਹੁੰ ਦੇ ਨਾਲ ਇਦਾਂ ਕਰਿਆ ਕਰਨਾ ਵਾ,
ਹਾਂ, ਨਾਟਕ ਵਿੱਚ ਤੇ ਹੁੰਦਾ ਹੀ ਆ।
ਏਦਾਂ ਕਹਿੰਦੇ ਸਾਰੇ। ਨਾ ਤਾਂ ਜਿੱਦਾਂ ਦਾ ਸੀਨ ਹੋਵੇ ਉਦਾਂ ਦਾ ਫਿਰ ਕਰਨਾ ਪੈਂਦਾ ਵਾ। ਇਹ ਤੇ ਇਹ ਮਤਲਬ ਇਹ ਆ ਕਿ ਜੇ ਮੈਂ ਨਾ ਕਰੂੰਗੀ ਤੇ ਹੋਰ ਕੋਈ ਕਰੂਗਾ, ਤੇ ਕਰਨਾ ਤੇ ਪੈਣਾ ਹੀ ਆ ਕਿਸੇ ਨੂੰ ਨਾ ਕਿਸੇ ਨੂੰ।
ਹਾਂ।
ਤੇ ਇਹਦੇ ਨਾਲ ਥੋੜੀ ਕੋਈ ਚੰਗਾ ਮਾੜਾ ਹੋ ਜਾਂਦਾ ਵਾ, ਇਹ ਤੇ ਐਕਟਿੰਗ ਆ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਚਲੋ ਠੀਕ ਆ ਜੀ ਹਰਨੂਰ ਜੀ, ਜਰੂਰ ਫੋਨ ਕਰਿਓ ਸਾਨੂੰ। ਮੈਨੂੰ ਪਤਾ ਵਾ ਇਹ ਫੇਕ ਆਈਡੀ ਆ, ਤੇ ਫੇਕ ਆਈਡੀ ਵਾਲਾ ਵੀ ਸੁਣ ਲੈ ਧਿਆਨ ਦੇ ਨਾਲ ਵੀ ਜੇ ਕੋਈ ਪੜਾਸ ਕੱਢਣੀ ਆ ਤੇ ਸਿੱਧਾ ਫੋਨ ਕਰਕੇ ਕੱਢੋ, ਕਮੈਂਟਾਂ ਰਾਹੀਂ ਨਾ ਕੱਢੋ, ਕਮੈਂਟ ਨਾ ਕਰੋ।
ਹਾਂ, ਕੋਈ ਗੱਲ ਨਹੀਂ, ਘਰੇ ਵੀ ਚਲੀ ਗਏ ਤੇ ਹਾਂ, ਕਮੈਂਟ ਨਹੀਂ
ਹਾਂ
ਨੰਬਰ ਮੈਂ
ਕਰਨਾ ਚਾਹੀਦਾ ਕਿਸੇ ਨੂੰ, ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ। ਮੈਂ ਤਾਂ ਕਹਿਣਾ ਕਹਿੰਦਾ ਵੀ ਉਹ ਜਿਹੜਾ ਵੀ ਭਰਾ ਹੈਗਾ ਵਾ ਜਾਂ ਭੈਣ ਵਾ ਜਾਂ ਭਰਾ ਵਾ, ਉਹ ਆਪਣੇ ਮਨ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ, ਕਿਸੇ ਦੇ ਵਿੱਚ ਐਵੇਂ ਕਿਉਂ ਲੱਤਾਂ ਲਾਈ ਨਹੀਂ ਹੁੰਦੀਆਂ।
ਹਾਂ
ਤੁਸੀਂ ਇੱਥੇ ਆਓ, ਆਣ ਕੇ ਵੇਖੋ, ਆਪਾਂ ਇੱਥੇ ਡਿਪੈਂਡ ਨਹੀਂ ਗਏ, ਚੈਨਲ ਤੇ ਡਿਪੈਂਡ
ਹਾਂ
ਹਾਂ, ਇਹ ਚੈਨਲ
ਨੰਬਰ
ਨਹੀਂ ਹੈਗੇ ਆਪਾਂ।
ਤੇ ਡਿਪੈਂਡ ਨਹੀਂ ਆਪਾਂ ਹੈਗੇ, ਅਸੀਂ ਮਾਲਕ ਦਾ ਦਿੱਤਾ ਬਹੁਤ
ਨੰਬਰ ਐਂਡ ਤੇ ਮੈਂ ਦੇ ਦੂੰਗਾ, ਕੋਈ ਨਹੀਂ।
ਹਾਂ, ਬਾਕੀ ਆ ਵੀ ਭਰਾ ਮਹਾਰਾਜ ਤੇਰੀ ਲੰਮੀ ਲੰਮੀ ਉਮਰ ਕਰੇ।
ਕੁਛ ਵਾ।
ਕਿਉਂ ਜੀ, ਦੇਖੋ ਸਾਨੂੰ ਬੜਾ ਦਿਲੋਂ ਯਾਦ ਕਰਦਾ ਜਿਹੜਾ ਬੰਦਾ।
ਹਾਂ
ਫਿਕਰ ਬੜੀ ਸਾਡੀ।
ਜਿਹੜਾ ਇੰਨਾ ਜਿਹੜਾ ਇੰਨਾ ਸੋਚਦਾ ਸਾਡੇ ਬਾਰੇ।
ਉਹ ਤੇ ਗੱਲ ਵਾ,
ਬਾਕੀ ਇਹ ਕਿ ਵਾਹਿਗੁਰੂ ਨੇ ਸਾਨੂੰ ਬੜਾ ਕੁਛ ਦਿੱਤਾ ਤੇ ਸ਼ੁਕਰਾਨਾ ਦਿਨ ਰਾਤ ਆਪਾਂ ਉਹਦਾ ਕਰਨੇ ਆ।
ਉਹਦਾ ਹੀ ਕਰੀਦਾ ਵਾ। ਹਾਂ
ਤੇ ਬਾਕੀ ਸਾਡਾ ਇਹ ਆ ਸਰਕਲ ਸਾਡਾ ਬਣਿਆ, ਅਸੀਂ ਭੈਣ ਭਰਾ ਇਕੱਠੇ ਰਹਿੰਦੇ ਆ, ਹੱਸਦੇ ਖੇਡਦੇ ਆ ਤੇ ਸਾਨੂੰ ਵਧੀਆ ਲੱਗਦਾ ਵਾ।
ਹੂੰ,
ਤੇ ਚਲੋ ਖੁਸ਼ ਰਹੋ ਤੁਸੀਂ ਵੀ ਸਾਰੇ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ।
ਬਿਲਕੁਲ ਜੀ ਬਿਲਕੁਲ, ਲੰਮੀ ਲੰਮੀ ਉਮਰ ਬਖਸ਼ੇ ਪ੍ਰਮਾਤਮਾ, ਤੁਹਾਡੇ ਕਾਰੋਬਾਰ ਬਹੁਤੇ ਬਹੁਤੇ ਚਲਾਵੇ ਸਗੋਂ।
ਕਿਉਂ ਸਨੀ?
ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਕਿਸੇ ਦਾ ਕਿਸ ਤਰ੍ਹਾਂ ਵਾ, ਕਿਹਨੇ ਗੱਡੀਆਂ ਕੋ ਲੈ ਲਈਆਂ, ਕਿਹਨੇ ਉਹ ਨਹੀਂ ਕੀਤਾ।
ਹਾਂ।
ਅਸੀਂ ਕਹਿੰਦੇ ਮਾਲਕ ਹਰ ਇੱਕ ਦੇ ਘਰ ਗੱਡੀਆਂ ਖਲੋਣ, ਜਿਹੜਾ ਭਰਾ ਸਾਨੂੰ ਵੇਂਦਾ, ਭੈਣ ਭਰਾ ਹਨਾ, ਉਹਨੂੰ ਮਾਲਕ ਕਿਸੇ ਗੱਲ ਦੀ ਕਿਸੇ ਗੱਲ ਦੀ ਕਮੀ ਨਾ ਰੱਖੇ।
ਹੂੰ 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 ਅਸੀਂ ਤੇ ਸਾਰਿਆਂ ਦੀ ਸੁੱਖ ਮੰਗਦੇ ਦਿਨ ਰਾਤ।
ਸਭ ਤੋਂ ਵੱਡੀ ਗੱਲ ਤੇ ਇਹੋ ਹੀ ਆ।
ਹੂੰ
ਅੱਜ ਕਿਸੇ ਦੀ ਸੁੱਖ ਮੰਗਾਂਗੇ ਤੇ ਪ੍ਰਮਾਤਮਾ ਏਦਾਂ ਵੀ ਨੀਗਾ ਜੇ ਕਿਤੇ ਸਾਡੀ ਵੀ ਨਾ ਸੁਣੂਗੇ, ਠੀਕ ਨੀ?
ਹੂੰ ਹੂੰ ਹੂੰ
ਇਹ ਆ ਵੀ ਜਿਸ ਤਰ੍ਹਾਂ ਦਾ ਬੀਜਾਂਗੇ ਉਸ ਤਰ੍ਹਾਂ ਦਾ ਵੱਢ ਲਾਂਗੇ, ਸਭ ਤੋਂ ਵੱਡੀ ਗੱਲ ਇਹ ਹੈ।
ਹੂੰ ਹੂੰ ਚਲੋ
ਠੀਕ ਹੈ ਜੀ,
ਚਲੋ ਠੀਕ ਆ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਆ ਸਨੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।